ਸਾਡੇ ਹੜ੍ਹ ਪੀੜਤ ਖੇਤਰ ਦੇ ਵਿੱਚ ਜਿਹੜੇ ਵੀਰ ਨੌਜਵਾਨ ਪਹੁੰਚੇ ਨੇ ਮੁੱਲਾਪੁਰ ਦਾਖਾ ਤੋਂ, ਸੋ ਅੱਗੇ ਅੰਦਰ ਘਰਾਂ ਦੇ ਵਿੱਚ ਜਾਣ ਦੀ ਜਿਹੜਾ ਬੇੜੀ ਪ੍ਰੋਵਾਈਡ ਕਰਵਾਈ ਗਈ, ਅੱਗੇ ਜਾ ਕੇ ਸਾਰਾ ਜਾਇਜ਼ਾ ਲੈਣਗੇ, ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਦਿਲਜੋਤ ਸਿੰਘ।
ਇਹ ਕਿਹੜੀ ਜਗ੍ਹਾ ਤੋਂ ਆਏ ਹੋ?
ਮੁੱਲਾਪੁਰ ਦਾਖਾ ਤੋਂ।
ਠੀਕ ਹੈ, ਹਾਲਾਤ ਦੇਖੇ ਨੇ, ਲੋਕ ਘਰਾਂ 'ਚ ਬੇਵੱਸ ਹੋਏ ਪਏ ਨੇ, ਲਾਚਾਰ ਨੇ ਵਿਚਾਰੇ, ਹਨਾ?
ਹਾਂਜੀ ਹਾਂਜੀ।
ਫਸੇ ਹੋਏ ਨੇ ਕਈ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਜੀ?
ਦੇਖਦੇ ਹਾਂ ਬਸ ਜਾ ਕੇ, ਹੁਣ ਦੇਖਦੇ ਹਾਂ। ਪਾਣੀ ਇੱਥੇ ਇੱਥੇ ਤੱਕ ਤਾਂ ਕਹੀ ਜਾਂਦੇ ਆ, ਲੱਕ ਲੱਕ ਤੱਕ।
ਹਾਂ ਹਾਂ, ਨਹੀਂ ਪਾਣੀ ਤੱਕ ਅੱਗੇ 12-12 ਫੁੱਟ ਵੀ ਹੈਗਾ।
12 ਫੁੱਟ?
ਹਾਂ।
12-12 ਫੁੱਟ ਦੇਖ ਲਓ ਫਿਰ ਕਿਵੇਂ ਆ ਜੀ, ਔਖਾ ਹੀ ਆ ਘਰਾਂ ਦਾ।
ਕਿਉਂਕਿ ਜਿਹੜੀ ਜਗ੍ਹਾ ਖੜੇ ਨਾ ਇੱਥੇ ਹੀ 12 ਫੁੱਟ ਹੈਗਾ, ਕਿਉਂਕਿ ਅੱਗੇ ਫਿਰ ਉੱਚਾ ਥਾਂ ਆ ਜਾਂਦਾ।
ਡੰਗਰਾਂ ਟੁੰਗਰਾਂ ਦਾ ਬਹੁਤ ਔਖਾ ਬਾਈ, ਸਾਰੇ ਘਰਾਂ ਵਿੱਚ ਪਾਣੀ ਵੜ ਜਾਂਦਾ ਜੀ।
ਹਾਂ, ਡੰਗਰ ਵੀ ਕਈ, ਹਾਂਜੀ,
ਡੰਗਰਾਂ ਨੂੰ ਵੀ ਔਖਾ ਹੁੰਦਾ ਜੀ।
ਡੰਗਰਾਂ ਟੁੰਗਰਾਂ ਨੂੰ ਵੀ ਔਖਾ ਵਿੱਚ ਪਾਣੀ।
ਹਾਂ, ਕਈ ਡੰਗਰ ਵੀ ਘਰਾਂ 'ਚ, ਹਾਂ, ਪਸ਼ੂ ਹੈਗੇ।
ਹਾਂਜੀ, ਆਹ ਹੁਣ ਕੱਢ ਕੇ ਲਿਆਏ ਸੀ ਉੱਥੋਂ ਉਹ ਬੰਦੇ।
ਹਾਂਜੀ ਹਾਂਜੀ, ਦੇਖੇ ਸਾਰੇ ਹਾਲਾਤ। ਕਿੱਥੋਂ ਕਿੱਥੋਂ ਆਪਣੇ, ਨਹੀਂ ਤੁਸੀਂ ਆ ਕਿੱਥੋਂ ਸਟੇ ਕੀਤਾ ਸਾਰਾ, ਜਿਵੇਂ ਬੰਨ ਦੇ ਨਾਲ ਨਾਲ ਜਿੱਥੇ ਜਿੱਥੇ ਵੀ ਪ੍ਰਭਾਵਿਤ ਏਰੀਆ ਹੈਗਾ?
ਹਾਂਜੀ, ਹਾਲਾਤ ਤਾਂ ਬਹੁਤ ਬਾਈ।
ਅਸੀਂ ਆਹ ਏਰੀਆ, ਕਿਹੜਾ ਏਰੀਆ ਹੈ?
ਇਹ ਦੀਨੇ ਕਿ ਉਹ ਜਿਵੇਂ ਗੱਟਾ ਬਾਦਸ਼ਾਹ, ਮਾਸ਼ੀ ਕੇ, ਆਸ਼ੀ ਕੇ,
ਹਾਂਜੀ, ਉੱਥੋਂ ਬਾਈ ਪਹਿਲਾਂ ਉੱਧਰ ਗਏ
ਹਾਂ, ਇੱਥੇ ਤੱਕ
ਸਾਰਾ ਹੀ
ਸੀਗੇ। ਹਾਂਜੀ,
ਪਹਿਲਾਂ ਹੀ ਸਾਰਾ ਹੀ।
ਅੱਗੇ ਵੀ ਕਰਕੇ ਆਏ ਹੋ ਪਿੰਡ?
ਹਾਂਜੀ ਹਾਂਜੀ, ਪਿੱਛੇ ਵੀ ਕਰਕੇ ਆਏ ਜੀ ਅੱਗੇ।
ਉਹ ਪਿੱਛੇ ਬਾਈ ਉਹਨਾਂ
ਲੋਕ ਘਰਾਂ ਉੱਪਰ ਬੈਠੇ ਆ ਬੰਨਾਂ ਦੇ ਉੱਪਰ, ਹਨਾ?
ਹਾਂਜੀ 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 ਹਾਂਜੀ, ਉਹ ਦੇਖਿਆ ਜੀ ਕਿਵੇਂ ਲਈ ਆਉਂਦੇ ਸੀ ਵਿਚਾਰਿਆਂ ਨੂੰ,
ਪਸ਼ੂ ਦੇਖੇ ਬਾਹਰ ਜਿਵੇਂ ਲੋਕਾਂ ਨੇ, ਹਨਾ? ਹਾਂ, ਵਿਚਾਰੇ ਵਿੱਚੋਂ
ਭੁੱਖੇ ਮਰਦੇ ਆ ਬਾਈ ਪਸ਼ੂ ਵੀ।
ਉਹਨਾਂ ਤੁਰ ਵੀ ਨਹੀਂ ਹੁੰਦਾ।
ਪਸ਼ੂਆਂ ਤੋਂ ਪੈਰ ਗਲੇ ਪਏ ਉਹਨਾਂ ਦੇ ਨਾ, ਪਸ਼ੂਆਂ ਦੇ ਪੈਰ ਹੀ ਗਲੇ ਪਏ ਥੱਲੇ ਪਾਣੀ 'ਚ ਰਹਿ ਰਹਿ ਕੇ।
ਹਾਂਜੀ, ਭੁੱਖੇ ਮਰੇ ਪਏ ਨੇ ਜੀ, ਦੱਸੋ। ਹੋਰ ਕੀ ਜੀ, ਪਾਣੀ ਦੇ ਵਿੱਚ।
ਤੇ ਚਲੋ ਅੱਜ ਤਾਂ ਪਾਣੀ ਘਟਿਆ, ਬਾਕੀ ਕਹਿ ਰਹੇ ਆ ਕਿ ਵੱਧ ਸਕਦਾ ਹੋਰ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਨਹੀਂ, ਘੱਟ ਜੇ ਤਾਂ ਵਧੀਆ ਬਾਈ।
ਮੇਰਾ ਜੀ ਸੁਸ਼ੀਲ ਸ਼ਰਮਾ।
ਠੀਕ ਹੈ, ਤੁਸੀਂ ਵੀ ਨਾਲ ਹੀ ਜੀ?
ਹਾਂਜੀ, ਨਾਲ ਯਾਰ ਦੋਸਤ ਇਕੱਠੇ ਆ ਜੀ।
ਇੱਕੋ ਜਗ੍ਹਾ ਤੋਂ ਜੀ? ਆਪਣਾ ਕੀ ਨਾਮ ਹੈ?
ਹਾਂਜੀ ਹਾਂਜੀ, ਸਾਰੇ ਯਾਰ ਦੋਸਤ ਹੀ ਆ ਜੀ।
ਠੀਕ ਹੈ ਜੀ। ਹਾਂਜੀ ਵੀਰ ਜੀ।
ਇਕੱਠੇ ਹੀ ਆ ਜੀ ਸਾਰੇ।
ਠੀਕ ਹੈ, ਕੀ ਨਾਮ ਆਪਣਾ?
ਗੁਰਮੁਖ ਸਿੰਘ ਜੀ।
ਠੀਕ ਹੈ, ਧੰਨਵਾਦ ਜੀ। ਤੇ ਕੀ ਸੇਵਾ ਲੈ ਕੇ ਆਏ ਹੋ?
ਹਰਸ਼ਪ੍ਰੀਤ ਸਿੰਘ ਜੀ ਮੇਰਾ ਨਾਮ। ਅਸੀਂ ਲੈ ਕੇ ਆਏ ਰਸ ਦੀ, ਬ੍ਰੈਡ ਦੀ ਤੇ ਪਾਣੀ ਦੀ।
ਠੀਕ ਹੈ, ਠੀਕ ਹੈ। ਪਾਣੀ ਦੀ ਬਹੁਤ ਪਾਣੀ ਖਰਾਬ ਹੋ ਗਿਆ ਨਾ ਜਿਹੜੇ
ਹਾਂਜੀ, ਉਹ ਕਰਕੇ
ਹਾਂਜੀ ਹਾਂਜੀ
ਬੋਰ।
ਪਾਣੀ ਦੀ।
ਹਾਂਜੀ
ਹਾਂਜੀ ਹਾਂਜੀ ਵੀਰ ਜੀ।
ਅਮਨਦੀਪ ਸਿੰਘ ਜੀ।
ਠੀਕ ਹੈ ਜੀ। ਤੇ ਕਿਹੜੇ ਤਿੰਨ ਚਾਰ ਪਿੰਡਾਂ 'ਚ ਕਰ ਚੱਲੇ ਹੋ ਸੇਵਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਚਲੋ ਅੱਗੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਜਿਹੜੇ ਹਾਲਾਤ ਹੈਗੇ ਨੇ, ਹਨਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਜਿੰਨੀ ਵੱਧ ਤੋਂ ਵੱਧ, ਹਨਾ?
ਸਹੀ ਗੱਲ, ਜਿੰਨਾ ਕੁ ਹੋ ਸਕੇ ਜੀ ਉਹਨਾਂ।
ਹਾਂ, ਤੇ ਹਾਂਜੀ ਮੰਗੇ ਵੀਰ।
ਵੀਰ ਆਏ ਆਪਣੇ ਉੱਥੇ, ਆਪਣੇ ਅਲੱਗ-ਅਲੱਗ
ਹਾਂਜੀ।
ਮੁੱਲਾਪੁਰ ਦਾਖਾ।
ਪਿੰਡਾਂ ਤੋਂ ਆਏ ਆ ਯਾਰ ਦੋਸਤ, ਬਹੁਤ ਵਧੀਆ ਵੀਰ ਸੇਵਾ ਲੈ ਕੇ ਆਏ ਆ ਤੇ ਇਹਨਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ।
ਜੀ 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 ਜੀ
ਅੱਗੇ ਤੋਂ ਵੀ ਪਰਮਾਤਮਾ ਨੇ ਤਰੱਕੀਆਂ ਬਖਸ਼ੇ।
ਜੀ ਜੀ। ਸਰਦਾਰ ਸਾਹਿਬ ਜੀ, ਖਾਲਸਾ ਜੀ, ਤੁਸੀਂ ਵੀ ਸੇਵਾ ਲੈ ਕੇ ਆਏ ਹੋ, ਵੀਰ ਵੀ ਸੇਵਾ ਲੈ ਕੇ ਆਏ, ਬਹੁਤ ਸੰਸਥਾਵਾਂ ਆ ਰਹੀਆਂ ਨੇ, ਹੋਰ ਸੰਸਥਾਵਾਂ ਨੂੰ ਕੀ ਬੇਨਤੀ ਕਰੋਗੇ?
ਹਾਂਜੀ ਵੀਰੇ, ਆਹੀ ਕਹਿਣਾ ਚਾਹਾਂਗੇ ਕਿ ਜਿੰਨਾ ਹੋ ਸਕੇ ਪੰਜਾਬ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ।
ਜੀ ਜੀ
ਪਹਿਲੀ ਗੱਲ ਤਾਂ ਇਹ ਕਿ ਪੰਜਾਬ ਕੋਈ ਵੀ ਹਾਲਾਤ ਹੋਵੇ, ਹਮੇਸ਼ਾ ਚੜ੍ਹਦੀ ਕਲਾ ਪੰਜਾਬ ਵਾਲਾ, ਮਰਦਾ ਪੰਜਾਬ ਹੈ ਨਹੀਂ।
ਜੀ ਜੀ।
ਯਾਨੀ ਕਿ ਇਹ ਇੱਕ ਦੇਸ਼ ਆਪਣਾ ਜਿਹੜਾ ਹੈਗਾ ਇਹ ਭਾਰਤ ਦਾ ਇੱਕ, ਜਿਹਨੂੰ ਆਪਾਂ ਕਹਿੰਦੇ ਨਾ ਦਿਲ ਹੈ।
ਜੀ ਜੀ।
ਦਿਲ ਮਤਲਬ ਵੀ ਕਿਸੇ ਵੀ ਸਰੀਰ ਦੇ ਵਿੱਚ ਆਪਾਂ ਦਿਲ ਕੱਢਦੇ ਹਾਂ ਤੇ ਉਹ ਡੈੱਡ ਹੋ ਜਾਂਦਾ ਹੁੰਦਾ।
ਜੀ ਜੀ।
ਸੇਮ ਉਹੀ ਚੀਜ਼ ਹਾਲਾਤ ਹੈ। ਪੰਜਾਬ ਪੂਰੇ ਮਤਲਬ ਆਪਣੇ ਮੁਲਕ ਨੂੰ ਪਾਲਣ ਦਾ ਇੱਕ ਮਤਲਬ ਬੋਲ ਸਕਦੇ ਹਾਂ ਕਿ ਪਾਲ ਸਕਦਾ ਹੈ। ਹੁਣ ਜੇ ਆਪਣਾ ਪੰਜਾਬ ਦੇ ਉੱਤੇ ਜੇ ਆਪਣੇ ਸੰਕਟ ਹੈਗਾ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ, ਜਲਦੀ ਜਿਵੇਂ ਵੀ ਹੋ ਸਕੇ ਵੀਰੇ ਪਹੁੰਚੋ ਅਤੇ ਪੰਜਾਬ ਦਾ ਸਾਰ ਲਓ,
ਜੀ ਜੀ। ਪੰਜਾਬ ਦੀ ਸਾਰ ਲਓ। ਜੀ
ਪੰਜਾਬ ਨਾਲ ਖੜੋ ਜੀ, ਪੰਜਾਬ ਨਹੀਂ ਖੜਨਾ।
ਪੰਜਾਬ ਦੇ ਨਾਲ ਖੜੋ।
ਜੀ, ਪੰਜਾਬ ਸਾਰਿਆਂ ਨਾਲ ਖੜਦਾ ਜੀ।
ਪੰਜਾਬ ਨਾਲ ਖੜੋ ਜੀ। ਹਾਂਜੀ, ਪੰਜਾਬ ਉੱਦਾਂ ਸਾਰਿਆਂ ਨਾਲ ਖੜਦਾ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਮਤਲਬ। ਹਾਂਜੀ ਹਾਂਜੀ, ਬਿਲਕੁਲ।
ਜੀ ਜੀ। ਇਹ ਵੀਰ ਰਾਜਸਥਾਨ ਤੋਂ ਆਏ ਆ ਜੀ।
ਹਾਂਜੀ ਵੀਰੇ।
ਹਾਂਜੀ ਖਾਨ ਸਾਹਿਬ।
अस्सलाम वालेकुम जी, मैं राजस्थान से आया हूँ, सूरतगढ़ से।
ਹਾਂਜੀ ਹਾਂਜੀ ਜੀ। ਭਰਾ ਵੀ ਸੇਵਾ ਲੈ ਕੇ ਆਏ, ਉਹਨਾਂ ਦਾ ਧੰਨਵਾਦ।
और ये हमारे
साथी जो सेवा लेके आए हैं, उनका मैं दिल से बहुत बहुत शुक्रिया अदा करता हूँ।
ਜੀ ਜੀ।
क्योंकि हम सब, हमारा एक ही काम है कि इंसानियत को सेफ रखना, इंसानियत की मदद करना, इंसानियत को कायम करना हमारा काम है।
जी, जी। जी। जी, जी। जी।
और आज पंजाब पर ये जो प्राकृतिक आपदा आई है, उसमें सभी मजहब के लोग, ये सिंह साहब भी आए हैं, मैं भी आया हूँ और पूरा देश है वो साथ में खड़ा रहे तो बहुत अच्छी बात रहेगी।
जी। जी, जी। ਸਾਰਿਆਂ ਦਾ ਧੰਨਵਾਦ।
सब लोगों का साथ होना चाहिए।
ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਰ ਸੇਵਾ ਲੈ ਕੇ ਪਹੁੰਚੇ ਨੇ। ਸੋ
क्योंकि पंजाब हर जगह खड़ा रहता है कंधे से कंधा मिला के।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਕਰਨਾ। ਇੱਕ ਅਰਦਾਸ ਜ਼ਰੂਰ ਹੈ ਕਿ ਪ੍ਰਮਾਤਮਾ ਅੱਗੇ ਕਿ ਜਿਹੜੇ ਲੋਕਾਂ ਦੇ ਹਾਲਾਤ ਬਣੇ ਨੇ ਜਲਦੀ ਸੁਧਰ ਜਾਣ ਤੇ ਲੋਕ ਆਪਣੇ ਘਰਾਂ ਨੂੰ ਜਿਹੜਾ ਦੁਬਾਰਾ ਜਿਹੜਾ ਵਾਸ ਕਰਨ। ਸੋ ਹਾਲਾਤ ਬਹੁਤ ਹੀ ਗੰਭੀਰ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੱਜਣ ਜਿਹੜੇ ਇਹਨਾਂ ਲੋਕਾਂ ਤੱਕ ਪਹੁੰਚਣ, ਕਿਉਂਕਿ ਇਹਨਾਂ ਨੂੰ ਬਹੁਤ ਸਾਰੀ ਜਿਹੜਾ ਕਹਿ ਸਕਦੇ ਹਾਂ ਲੋੜ ਹੈਗੀ ਹੈ, ਪਰ ਸਹੀ ਥਾਂ ਤੇ ਜਿਹੜਾ ਬਸ ਸਰਦਾਰ ਸਾਹਿਬ ਉਹ ਮੈਸੇਜ ਜ਼ਰੂਰ ਲਾਓ ਜਿਹੜਾ ਸਹੀ ਥਾਂ ਜਗ੍ਹਾ ਤੇ ਜਿਹੜਾ ਦਾਨ ਪਹੁੰਚੇ।
ਵੀਰੇ, ਇੱਕ ਮਤਲਬ ਇਹ ਚੀਜ਼ ਬੇਨਤੀ ਕਰਨੀ ਚਾਹਾਂਗੇ ਕਿ ਮਤਲਬ ਰਾਸ਼ਨ ਤਾਂ ਫਿਲਹਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਕਾਫੀ ਪਹੁੰਚ ਚੁੱਕਿਆ।
ਜੀ।
ਜੇ ਮਤਲਬ ਆਪਾਂ ਜ਼ਰੂਰਤ ਹੈਗੀ ਹੈ, ਤਰਪਾਲਾਂ ਚਾਹੀਦੀਆਂ ਮੇਨ।
ਜੀ। ਜੀ।
ਇੱਕ ਆਪਾਂ ਨੂੰ ਚਾਹੀਦਾ ਪਸ਼ੂਆਂ ਵਾਸਤੇ ਚਾਰਾ, ਜਿਹੜੀ ਮੇਨ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ।
ਜੀ। ਜੀ।
ਫਿਰ ਉਸ ਤੋਂ ਬਾਅਦ ਆਪਾਂ ਜਿੱਥੋਂ ਵੀ ਮਤਲਬ ਆਈ ਜਾਂਦੇ ਆ, ਪਹਿਲਾਂ ਜਾਇਜ਼ਾ ਲੈਣ ਲਈ ਚਲੋ ਆਉਣਾ ਚਾਹੀਦਾ, ਪਰ ਉਸ ਤੋਂ ਬਾਅਦ ਕੁਛ ਦਿਨਾਂ ਬਾਅਦ, 15-20 ਦਿਨਾਂ ਬਾਅਦ, ਮਹੀਨੇ ਬਾਅਦ, ਜਿੰਨੇ ਚਿਰ ਬਾਅਦ ਮਤਲਬ ਪਾਣੀ ਘਟੂਗਾ, ਹਟੂਗਾ, ਉਸ ਤੋਂ ਬਾਅਦ ਕੀ ਹੈ ਕਿ ਜਿਹੜੀ ਰਿਸਪੌਂਸਿਬਿਲਟੀ ਹੈ ਹੋਰ ਵੀ ਆਪਣੀ ਵੱਧ ਜੂਗੀ।
ਹਾਂਜੀ। ਹਾਂ। ਜੀ ਜੀ।
ਕਿਉਂਕਿ ਉਹਦੇ ਵਿੱਚ ਕੀ ਹੈ ਕਿ ਮਤਲਬ ਨੁਕਸਾਨ ਜਿਹੜਾ ਹੋਊ ਉਹ ਬਾਅਦ 'ਚ ਹੋਣਾ ਹੈ।
ਜੀ।
ਫਿਰ ਆ ਪਾਣੀ ਦੀਆਂ ਮਤਲਬ ਜਿਹੜੀਆਂ ਬਿਮਾਰੀਆਂ ਹੋਣਗੀਆਂ, ਮੈਡੀਕਲ ਕਿੱਟਾਂ ਦੀ ਬਹੁਤ ਜ਼ਰੂਰਤ ਪਊਗੀ।
ਜੀ ਜੀ।
ਤਾਂ ਇਹੀ ਹੈ ਕਿ ਮਤਲਬ ਆਪਣੇ ਪਿੰਡ ਦਾ ਨਾਮ ਹੈਗਾ ਵੀਰੇ ਆਲੇ ਵਾਲਾ ਪਿੰਡ ਦਾ ਨਾਮ ਹੈ, ਤਾਂ ਇੱਥੇ ਮਤਲਬ ਵੀ ਬਹੁਤ ਜ਼ਰੂਰਤ ਆ ਮਤਲਬ ਵੀ ਤੇ ਜਿਵੇਂ ਹੋ ਸਕੇ।
ਆਲੇ ਵਾਲਾ ਜੀ। ਪਿੰਡ ਫੱਤੇ ਵਾਲਾ ਵੀ ਨਾਲ।
ਫੱਤੇ ਵਾਲਾ ਇੱਕ ਮਤਲਬ ਆਪਣੇ ਅਜਨਾਲੇ ਦੇ ਕੋਲੇ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ, ਤੇ ਇੱਥੇ ਜ਼ਰੂਰ ਪਹੁੰਚਦਾ ਕਰੋ।
ਹਾਂਜੀ, ਹਾਂਜੀ। ਜੀ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਰੇਕ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਜਿਹੜਾ ਵੀ ਪਿੰਡ ਖੇਤਰ ਹੜ੍ਹ ਪੀੜਤ ਨਾਲ ਸੰਬੰਧਿਤ ਹੈਗਾ, ਸੋ ਵੱਧ ਤੋਂ ਵੱਧ ਪਹੁੰਚੋ, ਪਰ ਜਿਹੜੀ ਸੇਵਾ ਸਹੀ ਜਗ੍ਹਾ ਜ਼ਰੂਰ ਪਹੁੰਚੋ ਲਿਸਟਾਂ ਦੇ ਮੁਤਾਬਕ ਤੇ ਪੂਰਾ ਵੇਰਵਾ ਲਿਆ ਜਾਵੇ, ਇਨਕੁਆਇਰੀ ਕੀਤੀ ਜਾਵੇ ਤਾਂ ਕਿ ਜਿਹੜਾ ਹੜ੍ਹ ਪੀੜਤਾਂ ਤੱਕ ਉਹ ਸੇਵਾ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ।